Irleans company ਵੱਲੋਂ ਕੀਤਾ ਜਾ ਰਿਹਾ ਕਹਿੰਦੇ ਤੱਕਾ ਤਲਵੰਡੀ ਸਾਬੋ ਦੇ ਬੈਣੀਆਲ ਤੋਂ ਜੋ ਮਾਨਸਾ ਰੋਡ ਜਾਂਦਾ ਉੱਥੇ ਇੱਕ Irleans company ਵੱਲੋਂ ਇੱਕ ਪ੍ਰੋਜੈਕਟ ਲਾਇਆ ਜਾ ਰਿਹਾ ਪਰ ਉਹ ਪ੍ਰੋਜੈਕਟ ਜਿਹੜਾ ਲੱਗਿਆ ਹੈ ਕਿਸਾਨਾਂ ਦਾ ਕਹਿਣਾ ਹੈ ਵੀ ਉਹਨਾਂ ਦੇ ਖੇਤਾਂ ਨੂੰ ਜਾਣ ਵਾਲੇ ਰਸਤੇ ਆ ਜਿਹੜੇ ਉਹ ਇਹਨਾਂ ਨੇ ਬੰਦ ਕਰ ਦਿੱਤੇ ਆ ਬਿਨਾਂ ਦੱਸੇ ਕੰਧਾਂ ਕੱਢ ਲਈਆਂ ਨੇ ਉਗਰਾਹਾਂ ਜਿੱਥੇ ਬੰਦੀ ਦੇ ਆਗੂ ਵੀ ਸਾਡੇ ਨਾਲ ਪਹੁੰਚੇ ਹੋਏ ਨੇ ਪਰ ਉਸ ਤੋਂ ਪਹਿਲਾਂ Reliance ਕੰਪਨੀ ਦੇ ਇੱਕ ਮੁਲਾਜ਼ਮ ਦੇ ਨਾਲ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦਾ ਪਹਿਲਾਂ ਕਹਿਣਾ ਸੀ ਕਿ ਅਸੀਂ ਇਹ ਐਪਲੀਕੇਸ਼ਨ ਦੇ ਦਿੱਤੀ ਹੈ ਰਸਤਾ ਚੇਂਜ ਕਰਨ ਦੀ ਪਰ ਬਾਅਦ ਦੇ ਵਿੱਚ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਨ ਤੋਂ ਇਨਕਾਰ ਕਰ ਦਿੱਤਾ ਹੈ ਕਹਿੰਦੇ ਅਸੀਂ ਤੁਹਾਨੂੰ ਕੋਈ ਵੀ ਸਟੇਟਮੈਂਟ ਨਹੀਂ ਦੇ ਸਕਦੇ ਆਖਰਕਾਰ ਪੂਰਾ ਮਾਮਲਾ ਕੀ ਆਓ ਦਿਖਾਉਣੇ ਆ ਅੱਜ ਦੀ ਰਿਪੋਰਟ ਤਲਵੰਡੀ ਸਾਬੋ ਮੇਰਾ ਨਾਮ ਹਰਵਿੰਦਰ ਕੁਮਾਰ ਤਲਵੰਡੀ ਸਾਬੋ ਹੈ ਤਲਵੰਡੀ ਕੀ ਸਮੱਸਿਆ ਹੈ ਤੇ ਕੀ ਪ੍ਰੋਬਲਮ ਸਾਡੀ ਨਾ ਰਿਲਾਇੰਸ ਕੰਪਨੀ ਦੇ ਨਾਲ ਜ਼ਮੀਨ ਲੱਗਦੀ ਇਹ ਇਹ ਸਾਡੀ ਜ਼ਮੀਨ ਜਿਹੜੀ ਜ਼ਮੀਨ ਦੀ ਮੈਂ ਬਾਉਂਡਰੀ ਕੀਤੀ ਹੋਈ ਇਹਨਾਂ ਨੇ ਪਹਿਲਾਂ ਸਾਡੀ ਉਹ ਜ਼ਮੀਨ 5-5 ਫੁੱਟ ਰੋਕ ਰੱਖੀ ਆ ਸਾਨੂੰ ਬਿਨਾ ਬੁਲਾਏ ਇਹਨਾਂ ਨੇ ਕੰਧ ਕੱਢ ਲਈ ਉਸ ਤੋਂ ਬਿਨਾ ਸਾਡੇ ਪਿੱਛੇ ਜ਼ਮੀਨ ਦੇ ਸਰਕਾਰੀ ਰਸਤਾ ਹੁੰਦਾ ਇੱਥੇ ਸਰਕਾਰੀ ਰਸਤੇ ਤੇ ਇਹਨਾਂ ਨੇ ਬਾਉਂਡਰੀ ਕਰਕੇ ਉਹਦੇ ਵਿੱਚ ਫੈਕਟਰੀ ਲਾਈ ਜਾਂਦੇ ਨੇ ਬਾਰ ਬਾਰ ਇਹਨਾਂ ਨੂੰ 4-5 ਮਹੀਨੇ ਦਾ ਅਸੀਂ ਮਿੰਨਤਾ ਕਰੀ ਜੰਨੇ ਆ ਪਰ ਇਹ ਸਾਡੀ ਕੋਈ ਗੱਲਬਾਤ ਸੁਣ ਨਹੀਂ ਰਹੇ ਉਸ ਤੋਂ ਬਿਨਾ ਅਸੀਂ ਪ੍ਰਸ਼ਾਸਨ ਮਾਨਸਾ ਵੀ ਐਪਲੀਕੇਸ਼ਨ ਦੇ ਕੇ ਆਏ ਆ ਪਰ ਮਾਨਸਾਲ ਉਧਰੋਂ ਵੀ ਕੋਈ ਕਾਰਵਾਈ ਹਜੇ ਤੱਕ ਹੋਈ ਨਹੀਂ ਸਾਡੀ ਤਾਂ ਇਹ ਬੇਨਤੀ ਆ ਕਿ ਸਾਡੀ ਮਲ ਜ਼ਮੀਨ ਛੜਾਈ ਜਾਵੇ ਰਸਤਾ ਸਾਡਾ ਨੇ ਸੀ ਜੱਥੇਬੰਦੀ ਅਗਰਾਹ ਨਾਲ ਲੈ ਕੇ ਕੱਲ ਤੋਂ ਅਸੀਂ ਪੱਕੇ ਤੌਰ ਤੇ ਮਤਲਬ ਰਸਤਾ ਬੰਦ ਕਰਾਂ। ਤੁਹਾਨੂੰ ਕਿਸ ਤਰ੍ਹਾਂ ਦੀ ਮੁਸ਼ਕਲ ਆ ਰਹੀ ਹੈ ਇਹ ਦੇ ਕਰਕੇ। ਸਾਨੂੰ ਸਾਡਾ ਸਰਕਾਰੀ ਦਸਤਾਵੇਜ਼ ਰੋਕਿਆ ਤੇ ਜਮੀਨ ਨੂੰ ਬਾਹਰ ਰੋਕ ਰੱਖਿਆ ਸਾਡਾ ਇਹਨਾਂ ਨੇ। ਵਜ਼ੀਰ ਸਿੰਘ ਜੀ। ਬੀ 21 ਸਮੱਸਿਆ ਹੈ ਇਹ ਤੁਹਾਨੂੰ ਇਕੱਠ ਕੀਤਾ। ਸਮੱਸਿਆ ਹੈ ਜੀ ਸਾਡੀ ਰਿਲਾਇੰਸ ਦੇ ਨਾਲ ਨੇ ਇਹ ਕਿਥੇ ਪ੍ਰੋਜੈਕਟ ਲਾ ਰਹੇ ਆ। ਬੈਣੀਵਾਲ ਤੋਂ ਮਾਨਸਾ ਰੋਡ ਜਿਹੜਾ ਜਾ ਰਿਹਾ ਹੈ ਉੱਤੇ ਪ੍ਰੋਜੈਕਟ ਲਾਈ ਜਾਂਦੇ ਇਹਦੇ ਨਾਲ ਸਾਡੀ ਜ਼ਮੀਨ ਹੈ। ਤਕਰੀਬਨ ਉਹ ਜ਼ਮੀਨ ਦੇ ਵਿੱਚ ਜਿਹੜੀ ਸਾਡੀ ਪਹੀ ਹੈ ਉਹ ਪਹੀ ਇਹਨਾਂ ਨੇ ਆਪ ਦੇ ਰਕਵੇ ਦੇ ਵਿੱਚ ਬੰਦ ਕਰਕੇ ਉਹਨੂੰ ਫੈਕਟਰੀ ਲਾਉਣ ਵ ਸਰਕਾਰੀ ਰਸਤਾ ਹੈ ਸਾਡੀ ਜ਼ਮੀਨ ਨੂੰ ਪਿੱਛੋਂ ਚੰਗੀ ਪਲੀ ਪੂਰੀ ਦੀ ਪੂਰੀ ਜ਼ਮੀਨ ਨਕਸ਼ੇ 'ਚ ਪਈ ਆਉਂਦੀ ਹੈ ਇਹਨਾਂ ਨੇ ਸਾਰੀ ਦੀ ਸਾਰੀ ਪਹੀ ਰੋਕ ਲਈ ਔਰ ਸਾਡੀ ਜਿਹੜੀ ਜ਼ਮੀਨ ਹੈ ਉਹਦੀ ਮੰਤੀ ਮੁਤਾਬਕ ਅਸੀਂ ਦੋ ਵਾਰੀ ਦੀ ਮੰਤੀ ਕਰਾ ਲਈ ਇਹਨਾਂ ਦੀ ਬਾਉਂਡਰੀ ਵਾਲ ਦੇ ਅੰਦਰਲੇ ਪਾਸੇ ਨਿਸ਼ਾਨਦੇਹੀ ਵੀ ਹੋ ਗਈ ਬਕਾਇਦਾ ਇਹਨਾਂ ਦੇ ਮੁਲਾਜ਼ਮਾਂ ਨੂੰ ਪਤਾ ਹੈ ਪਹਿਲਾਂ ਤਾਂ ਸਾਨੂੰ ਜਾਣ ਨਹੀਂ ਦਿੰਦੇ ਅੰਦਰ ਵੀ ਤੁਸੀਂ ਅੰਦਰ ਜਾ ਹੀ ਨਹੀਂ ਸਕਦੇ ਪ੍ਰਾਈਵੇਟ ਬੰਦੇ ਫਿਰ ਅਸੀਂ ਦੋ ਬੰਦ ਕਾਨੂੰਗੋ ਨੂੰ ਲੈ ਕੇ ਸਰਕਾਰੀ ਮੁਲਾਜ਼ਮਾਂ ਦੇ ਬਕਾਇਦਾ ਨਾਲ ਆ ਕੇ ਉਹਦੀ ਮੰਤੀ ਕਰਾ ਲਈ ਮੰਤੀ ਕਰਾ ਕੇ ਠੱਡੇ ਵੀ ਲੱਗ ਗਏ ਅੰਦਰ ਤਕਰੀਬਨ 5-5 ਫੁੱਟ ਜ਼ਮੀਨ ਅੰਦਰ ਸਾਡੀ ਬਾਉਂਡਰੀ ਵਾਲ ਦੇ ਸਿਸ ਕਾਦਲੀ ਕੇ ਪ੍ਰਸ਼ਾਸਨ ਪ੍ਰਸ਼ਾਸਨ ਨੂੰ ਮਿਲ ਲਈ ਦੋ ਤਿੰਨ ਵਾਰੀ ਅਸੀਂ ਗੱਲ ਕਰ ਹਾਈ ਤੱਕ ਸਾਡੀ ਕੋਈ ਸੁਣਵਾਈ ਨਹੀਂ ਬਈ ਅਸੀਂ ਇਹ ਬੇਨਤੀ ਕਰਦੇ ਹਾਂ بار بار ਇਹ ਕਾਟਿਆ ਇਹ ਰਸਤਾ ਹੈ ਤੇ ਜਿਹੜੀ ਸਾਡੀ ਜ਼ਮੀਨ ਹੈ ਉਹ ਮਿੰਟੀ ਕਰਕੇ ਪੂਰੀ ਕੀਤੀ ਹੋਈ ਹੈ ਔਰ ਜੋ ਸਾਡੀ ਜ਼ਮੀਨ ਨੂੰ ਬਕਾਇਦਾ ਨਕਸ਼ਾ ਦੇ ਵਿੱਚ ਰਾਹ ਲੱਗਿਆ ਉਹ ਰਾਹ ਸਾਡਾ ਉਹ ਮਜੂਕੋ ਦੁਆਰੇ ਖੁੱਲਾ ਕੀਤਾ ਦੇ ਵਿੱਚ ਛੱਡਿਆ ਜਾਵੇ ਸਾਨੂੰ ਕੋਈ ਦਿੱਕਤ ਨਾ ਹੋਵੇ ਨਹੀਂ ਤਾਂ ਅਸੀਂ ਅੱਜ ਇਸ ਬੰਦੀ ਨਾਲ ਬੇਨਤੀ ਕਰਦੇ ਵੀ ਕੱਲ ਨੂੰ ਅਗਰਾਹਾ ਵੇ ਅੱਥਬੰਦੀ ਨੂੰ ਨਾਲ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਸੰਘਰਸ਼ ਵਿੱਡਾਂਗੇ ਜਿੰਦਾ ਵੱਡਾ ਸੰਘਰਸ਼ ਹੋਇਆ ਸਤੂੜਾ ਕਰ ਮੇਰਾ ਨਾਰਜਨ ਪ੍ਰਸੰਗ ਹੈ ਵੀ ਕਜੂ ਇੱਕ ਤਗੜਾ ਹਨਾ ਪ੍ਰਧਾਨ ਹੈ ਮੈਂ ਤਲਵੰਡੀ ਕਾਈ ਦਾ ਜੇ ਇਹਨਾਂ ਨੇ ਧੱਕਾ ਹੁੰਦਾ ਜਿ ਜੱਥੇ ਬੰਦੇ ਨਾਲ ਦਾ ਡਟ ਕੇ ਸਾਥ ਦੇਊਗੀ ਜੀ ਤੇ ਬਾਕੀ ਕੰਪਨੀਆਂ ਧੱਕਾ ਕਰਦੀਆਂ ਆਈਆਂ ਜੀ ਜਿਵੇਂ ਲੈ ਲੈ ਆਲੇ ਦੇ ਵਿੱਚ ਦੇਖੋ ਜੀ ਤੁਸੀਂ ਗੈਸਪਾ ਪਲਾਨ ਦੇ ਧੱਕਾ ਕਰ ਰਹੀ ਹੈ ਕੰਪਨੀ ਇੱਥੇ ਵੀ ਰੇਲੈਂਸ ਕੰਪਨੀ ਇਹਨਾਂ ਨਾਲ ਧੱਕਾ ਕਰ ਰਹੀ ਹੈ ਉੱਥੇ ਅਸੀਂ ਡਟ ਕੇ ਇਹਨਾਂ ਦਾ ਸਾਥ ਦੇਵਾਂਗੇ ਜੇ ਨਾ ਇਹਨਾਂ ਨੂੰ ਸਾਥ ਮਿਲਦਾ ਸੀ ਇੱਥੇ ਪੱਕਾ ਧਰਲਾ ਲਾਵਾਂਗੇ ਕੀ ਮਸਲਾ ਹੈ ਇਹ ਉਹ ਤਾਂ ਐਪਲੀਕੇਸ਼ਨ ਅਸੀਂ ਜਿਹੜੀ ਹੈ ਫਾਰਵਰਡ ਕਰਤੀ ਹੈ ਉਹ ਚੇਂਜ ਕਰਨ ਦੀ ਰਸਤਾ ਹੂੰ ਠੀਕ ਹੈ ਉਹ ਇਹਨਾਂ ਦੇ ਜਿਹੜੇ ਉਹ ਸੀਗੇ ਹਰਵਿੰਦਰ ਜੀ ਹੂੰ ਉਹਨਾਂ ਦੇ ਆਈਵੀਸੀ ਮੀਟਿੰਗ ਵੀ ਹੋਈ ਸੀ ਉਸ ਦਿਨ ਠੀਕ ਹੈ ਤੇ ਉਹਨਾਂ ਨੂੰ ਦੱਸਤਾ ਵੀ ਸੀ ਕਿ ਅਸੀਂ ਆ ਚੀਜ਼ ਕਰਨੀ ਹੈ ਤੇ ਉਹਦੇ ਬਾਅਦ ਚ ਇਹਨਾਂ ਨੇ ਸਾਨੂੰ ਦੱਸਿਆ ਸੀ ਵੀ ਕੀ ਕਹਿੰਦੇ ਨਹੀਂ ਉਹਨਾਂ ਦਾ ਕਹਿਣਾ ਵੀ ਤੁਸੀਂ ਉਹਨਾਂ ਨੂੰ ਬਿਨਾਂ ਪੁੱਛੇ ਉਹਨਾਂ ਦਾ ਜਿਹੜਾ ਰਸਤਾ ਜਾਂਦਾ ਬਾਹਰ ਨੂੰ ਉਹ ਵੀ ਬੰਦ ਕਰਤਾ ਨਹੀਂ ਐਦਾਂ ਦੀ ਤਰ੍ਹਾਂ ਮੈਨੂੰ ਐਕਚੁਅਲ ਸਾਨੂੰ ਬਿਆਨ ਦਿੱਤੇ ਉਹਨਾਂ ਨੇ ਕਿਸੇ ਕਰਕੇ ਜੀ ਤੁਹਾਡਾ ਪੱਖ ਲੈ ਰਹੇ ਆ ਕਿਉਂ ਉਹੀ ਪਰ ਮੈਂ ਐਕਚੁਅਲੀ ਮੈਂ ਅਥਾਰਾਈਜ਼ ਦੁਨੀਆ ਗੱਲ ਕਰਨ ਲਈ মিডিਆ ਨਾਲ ਹੂੰ ਠੀਕ ਹੈ ਤੇ ਜੋ ਅਥਾਰਾਈਜ਼ ਜਿਹੜੇ ਪਾਵਰ ਆਫ ਅਟਾਰਨੀ ਨੇ ਉਹ ਗੱਲ ਕਰ ਸਕਦੇ ਮੈਂ ਅਥਾਰਾਈਜ਼ ਨਹੀਂ ਇੱਕ ਮੰਨ ਲਓ ਤੁਹਾਨੂੰ ਇਹ ਗੱਲ ਦਾ ਤਾਂ ਪਤਾ ਹੀ ਹੈ ਨਾ ਵੀ ਜ਼ਮੀਨ ਜਿਹੜਾ ਰਸਤਾ ਰੋਕਿਆ ਹੋਇਆ ਨਹੀਂ ਪਰ ਮੈਂ ਤੁਹਾਨੂੰ ਕੋਈ ਉਹ ਨਹੀਂ ਨਾ ਦੇ ਸਕਦਾ ਸਟੇਟਮੈਂਟ ਨਹੀਂ ਦੇ ਸਕਦਾ ਨਾ ਓਕੇ